ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਤੇ ਬਾਈ ਸਵਾਗਤ ਕਰਦੇ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਜੀ ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ। ਸਬਜ਼ੀ ਮੰਡੀ ਦੀ ਵੀਡੀਓ ਮਿੱਤਰੋ ਅੱਜ ਜਿਹੜੀ ਆਉਣੀ ਹੈ ਬਾਈ, ਜਾਮਣਾਂ ਦੀ ਬੋਲੀ ਦੀ ਵੀਡੀਓ ਆਉਣੀ ਹੈ। ਜਾਮਣਾਂ ਦੀ ਬੋਲੀ ਤੇ ਪਾਇਆ ਪੜਾਕੇ ਤੇ ਆਪਾਂ ਆਪਣੇ ਚੈਨਲ ਤੇ ਅਪਲੋਡ ਕਰਾਂਗੇ ਬਾਈ, ਸਾਰੇ ਸ਼ੇਅਰ ਕਰ ਦਿਓ, ਨਾਲੇ ਤੁਹਾਨੂੰ ਜਾਮਣਾਂ ਦਾ ਰੇਟ ਪਤਾ ਲੱਗ ਜਾਣਾ ਜੀ ਤੇ ਨਾਲੇ ਤੁਸੀਂ ਜਾਮਣਾਂ ਵੇਖ ਕੇ ਖਰੀਦ ਸਕਦੇ ਇੱਥੇ ਜਿਹੜੇ ਵੀਰ ਭਰਾ ਜਾਮਣਾਂ ਦਾ ਕੰਮ ਕਰਦੇ ਤੇ ਜਾਂ ਜਿਨ੍ਹਾਂ ਕੋਲੇ ਬਾਗ ਲੱਗੇ ਆ ਜਾਮਣਾਂ ਦੇ, ਉਹਨਾਂ ਨੂੰ ਰੇਟ ਪਤਾ ਲੱਗ ਜਾਣਾ। ਇਹ ਰੇਟ ਆਪਾਂ ਦੱਸਣਾ ਹੀ ਨਹੀਂ ਆ ਵੀਡੀਓ 'ਚ ਵੀ ਕਿੰਨੇ ਤੋਂ ਕਿੰਨਾ ਵਿਕਿਆ, ਮੁੜ ਕੇ ਤੁਸੀਂ ਬੋਲੀ ਨਹੀਂ ਵੇਖਣੀ ਗੀ ਆ। ਤੇ ਬੋਲੀ ਦੀ ਵੀਡੀਓ ਆਪਾਂ ਬਸ ਅੱਧੇ ਘੰਟੇ ਤੱਕ ਹੀ ਅਪਲੋਡ ਕਰ ਦੇਣੀ ਆ ਆਪਣੇ YouTube channel ਤੇ। ਬਾਈ ਜੀ ਫੁੱਲ ਸਪੋਰਟ ਹੋਣੀ ਚਾਹੀਦੀ ਆ, ਸ਼ੇਅਰ ਕਰ ਦਿਓ ਜੇ ਫੁੱਲ ਜਾਮਣਾਂ ਦੀ ਬੋਲੀ ਨੂੰ। ਹੁਣ ਆਪਣਾ ਕੰਮ ਹੁੰਦਾ ਵੀਡੀਓ ਬਣਾਉਣਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਹੋਰ ਪਟਾਕੇ ਪਿਆ ਕਰਨਗੇ ਜਾਮਣਾਂ ਦੀ ਬੋਲੀ ਤੇ ਕੋਟਕਪੂਰਾ ਮੰਡੀ ਦੇ ਵਿੱਚ ਜਾਮਣਾਂ ਦੀ ਬੋਲੀ ਜਿਹੜੀ ਹੁੰਦੀ ਆ ਜੀ। ਅਜਮੇਰ ਸਿੰਘ ਭੁੱਲਰ ਰਤੜੀ ਸਮਾਣਾ, ਗੁੱਡ ਮਾਰਨਿੰਗ ਭਰਾ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਆ ਬਾਈ? ਤੇ ਸਬਜ਼ੀ ਦੇ ਰੇਟ ਬਾਈ ਜੀ ਵਧੀ ਜਾਂਦੇ ਆ ਥੋੜੇ ਥੋੜੇ ਕਰਕੇ, ਰਿਸਕੀ ਜਾਂਦੇ ਆ ਸਬਜ਼ੀ ਦੇ ਰੇਟ ਜ਼ਰੂਰ। ਆਉਣ ਵਾਲੇ ਦਿਨਾਂ ਦੇ ਵਿੱਚ ਵੇਖਦੇ ਜੇ ਮੀਂਹ ਵਗੈਰਾ ਪੈਂਦੇ ਆ ਤੇ ਰੇਟ ਹੋ ਸਕਦਾ ਹੋਰ ਤੇਜ਼ ਹੋ ਜਾਣ ਬਾਈ। ਠੀਕ ਆ ਜੀ। ਤੇ ਨਿੰਬੂ ਫੇਰ ਥੱਲੇ ਆ ਗਿਆ ਜੀ, ਨਿੰਬੂ ਮਿੱਤਰੋ ਫੇਰ ਥੱਲੇ ਆ ਗਿਆ, ਨਿੰਬੂ ਦਾ ਬਾਜ਼ਾਰ ਫੇਰ ਆ ਗਿਆ ਜੀ ਪੰਤਾਲੀ ਰੁਪਈਏ ਤੇ ਟੌਪ ਦੀ ਕੁਆਲਿਟੀ ਵਾਲਾ, ਪੈਂਤੀ ਵਾਲਾ ਵੀ ਮਿਲ ਜਾਣਾ। ਹੁਣ ਫੇਰ ਤੁਹਾਨੂੰ ਆਣੇ ਆ ਜਿੰਨਾ ਵੀਰਾਂ ਨੇ ਚਾਰ ਵਗੈਰਾ ਪਾਉਣਾ ਆ, ਪਿੱਛੇ ਨਾ ਆਸੇ-ਪਾਸੇ ਏਰੀਏ ਦੇ ਵਿੱਚ ਮੀਂਹ ਪਏ ਆ, ਉਹਦੇ ਕਰਕੇ ਨਿੰਬੂ ਦਾ ਬਾਜ਼ਾਰ ਡਿੱਗਿਆ। ਤੇ ਜਿਨ੍ਹਾਂ ਨੇ ਚਾਰ ਵਗੈਰਾ ਜਿਹੜੇ ਕੰਮ ਕਰਦੇ ਆ, ਚਾਰ ਵਗੈਰਾ ਪਾਉਂਦੇ ਆ ਜੀ, ਉਹ ਹੁਣ ਨਿੰਬੂ ਫੇਰ ਖਰੀਦ ਸਕਦੇ ਆ ਬਾਈ। ਜਿੱਦਣ ਮੀਂਹ ਪੈਣੇ ਬੰਦ ਮਤਲਬ ਘਟ ਗਏ, ਮੌਸਮ ਦਾ ਫਰਕ ਪੈ ਗਿਆ, ਗਰਮੀ ਫੇਰ ਹੁਣ ਤਾਂ ਵੈਸੇ ਗਰਮੀ ਦੇ ਚਾਂਸ ਯਾਰ ਨਾ ਘੱਟ ਲੱਗਣਗੇ ਮੇਰੇ ਹਿਸਾਬ ਨਾਲ। ਹੁਣ ਨਿੰਬੂ ਮੰਦਾ ਰਹਿਣ ਦੀ ਸੰਭਾਵਨਾ ਹੀ ਹੈ। ਕੀ ਲੱਗਦਾ ਤੁਹਾਡੇ ਹਿਸਾਬ ਨਾਲ ਵੀ ਜਿੱਦਣ ਗਰਮੀ ਤੇਜ਼ ਹੋਈ ਮੰਨ ਕੇ ਚੱਲੋ ਨਿੰਬੂ ਵਧੂਗਾ? ਅੱਵਲ ਤਾਂ ਬਾਈ ਹੁਣ ਨਿੰਬੂ ਦਾ ਰੇਟ ਤਾਂ ਨਹੀਂ ਬਣਦਾ ਕਿਉਂਕਿ ਦਿਨ ਗਏ
ਹੂੰ ਦੇਣਗੇ।
ਆਹ ਹੁੰਦੇ ਸੀਗੇ ਜੂਨ, ਮਈ, ਜੂਨ, ਇਹਦੇ 'ਚ ਜਦੋਂ ਨਿੰਬੂ ਵਿਕਣੇ ਆ। ਹੁਣ ਤਾਂ ਮੇਰੇ ਹਿਸਾਬ ਨਾਲ ਹੀ ਮੀਂਹ ਦਾ ਮੌਸਮ ਚੱਲੀ ਜਾਣੇ ਲਗਾਤਾਰ ਤੇ ਮੰਦਾ ਹੀ ਆਊ।
ਮੰਦਾ ਹੀ ਆਉਣਾ।
ਜੇ ਤਾਂ ਮੰਨ ਕੇ ਚਲੋ ਵੀ ਗਰਮੀ ਪਵੇ, ਕਰਨੀਆਂ ਧੁੱਪਾਂ ਲੱਗ ਗਈਆਂ ਚਾਰ, ਫੇਰ ਬਣੂ।
ਫੇਰ ਬਣ ਸਕਦਾ।
ਤੇ ਦੇਖਦੇ ਆ ਬਾਕੀ ਬਈ। ਗੁਰਨੂਰ ਸਿੰਘ ਭਰਾ ਕੀ ਹਾਲ ਚਾਲ ਆ, ਧਰਮਪਾਲ ਸਿੰਘ ਕੀ ਹਾਲ ਚਾਲ ਆ ਭਰਾ, ਹੋ ਠੀਕ ਠਾਕ ਆ? ਤੇ ਇੱਧਰ ਬਾਈ ਜੀ ਨਹੀਂ ਖੜੇ ਆ ਤੇ ਬਾਈ ਦਾ ਬਹੁਤ ਪੁਰਾਣਾ ਕੰਮ ਆ ਸਬਜ਼ੀ ਦਾ। ਬਾਈ ਸਤਿ ਸ੍ਰੀ ਅਕਾਲ ਭਰਾ।
ਸਤਿ ਸ੍ਰੀ ਅਕਾਲ ਬਾਈ।
ਬਾਈ ਤੁਸੀਂ ਆਏ ਸਾਲ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਸਬਜ਼ੀ ਲਾਉਂਦੇ ਨੂੰ ਵੈਸੇ? ਹੈਂ,
ਉਹ ਚੌਦਾਂ ਪੰਦਰਾਂ ਸਾਲ ਹੋ ਗਏ।
ਚੌਦਾਂ ਪੰਦਰਾਂ ਸਾਲ ਹੋ ਗਏ। ਤੇ ਬਾਈ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਐ ਨਹੀਂ ਜਿਵੇਂ ਜਾਂ ਬੋਰੀਏ ਸਿੱਖ ਵੀਰ ਕਰਦੇ ਆ ਉਵੇਂ ਨਹੀਂ ਬਾਈ ਨੇ ਕਦੇ ਵੀ ਸਬਜ਼ੀ ਲਈ ਦਿਮਾਗ ਨਾਲ ਪਤਾ ਨਹੀਂ ਕੀ ਕਰਦਾ ਬਾਈ ਯਾਰ। ਸਬਜ਼ੀ ਬਾਈ ਤੇਰੀ ਤੇਜ਼ ਹੀ ਵਿਕਦੀ ਆ ਭਰਾ,
ਸਬਜ਼ੀ ਬਈ ਇਹਦੇ ਨਾਲ ਅਸਲ ਪਤਾ ਕੀ ਹੁੰਦੇ ਆ, ਇਹਦੇ ਮਹੀਨੇ ਹੁੰਦੇ ਆ, ਉੱਥੇ ਰੇਟ ਬਣਨਾ ਉਸ ਉਹ ਉਹ ਮਹੀਨੇ ਦੇ ਵਿੱਚ ਉੱਥੇ ਆਣ ਆਣ ਕੇ ਬਣਨਾ ਹੀ ਬਣਨਾ ਰੇਟ, ਐਦੂ ਗਾਂਹ ਬਣਨਾ ਹੀ ਬਣਨਾ।
ਮਹੀਨੇ ਹੁੰਦੇ ਆ। ਹਾਂ ਸਹੀ ਆ।
ਇਦੂਗਾ ਮੇਰੇ ਕੋਲ ਕੱਦੂ ਚੱਲਣਾ, ਕੱਦੂਆਂ ਦੇ ਦੋ ਕਰੇਟ ਹੋਣੇ ਹੀ ਹੋਣੇ ਆ, ਹਜ਼ਾਰ ਦਾ ਵਿਕ ਜਾਂਦਾ ਉਹ।
ਹਾਂ,
ਹੁਣ ਇਦੂਗਾ ਹਜ਼ਾਰ ਦਾ ਵਿਕ ਜਾਂਦਾ, ਇਦੂ ਮਗਰ ਮਗਰਲੇ ਮਹੀਨੇ ਸੌ ਦਾ ਵਿਕਦਾ।
ਹਜ਼ਾਰ ਦਾ ਵੇ। ਹਾਂ
ਸੌ ਦਾ ਵੀ ਨਹੀਂ ਵਿਕਿਆ ਉਦੋਂ ਮੇਰੇ ਹਿਸਾਬ ਨਾਲ, ਮੈਨੂੰ ਲੱਗਦਾ ਯਾਰ ਸੱਤਰ ਕਦਾ ਹੀ ਵਿਕਿਆ ਪਿਛਲੇ ਮਹੀਨੇ 'ਚ।
ਹਾਂ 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 ਹਾਂ, ਸਹੀ ਆ। ਬਈ ਤੁਹਾਨੂੰ ਕਾਫੀ ਚਿਰ ਹੋ ਗਿਆ ਸਬਜ਼ੀ ਦਾ ਕੰਮ, ਪਿਛਲੇ ਮਤਲਬ ਸੱਤ ਅੱਠ ਸਾਲਾਂ ਤੋਂ ਪਹਿਲਾਂ ਦੀ ਗੱਲ ਆ ਤੇ ਜਾਂ ਹੁਣ ਦੀ ਗੱਲ ਕਰੀਏ, ਕੋਈ ਫਰਕ ਪਿਆ ਯਾਰ?
ਲੰਮਾ ਸਮਾਂ ਹੋ ਗਿਆ।
ਹੁਣ ਹਿਮਾਚਲ ਵਾਲੇ ਪਾਸੋਂ ਜਿਹੜੀ ਸਬਜ਼ੀ ਜ਼ਿਆਦਾ ਆਉਂਦੀ ਆ ਜਾਂ ਆਸੇ ਪਾਸੇ ਏਰੀਆ ਦੇ ਵਿੱਚੋਂ ਸਬਜ਼ੀ ਜਿਹੜੀ ਜ਼ਿਆਦਾ ਆਉਂਦੀ ਆ, ਇਹ ਕਿਤੇ ਨਾ ਕਿਤੇ ਰੇਟ ਆਪਣੇ ਪੰਜਾਬ ਦੀ ਸਬਜ਼ੀ ਦਾ ਘੱਟ ਬੰਨ ਦਿੰਦੀ, ਉਸ ਹਿਸਾਬ ਨਾਲ ਨਹੀਂ ਬਣਦਾ। ਜਿਵੇਂ ਛੇ ਸੱਤ ਸਾਲ ਪਹਿਲਾਂ ਸੀ, ਉਦੋਂ ਵਪਾਰ ਘੱਟ ਸੀ ਉਦੋਂ।
ਹਾਂ, ਫਰਕ ਜ਼ਰੂਰ ਹੈਗਾ। ਅੱਜ ਜਿਵੇਂ ਮੋਬਾਈਲ ਆ, ਮੋਬਾਈਲ ਦਾ, ਨੈਟ ਦਾ, ਇਹ ਵੀਡੀਓ ਪੈਂਦੀਆਂ, ਇਹਨਾਂ ਦਾ ਫਰਕ ਤਾਂ ਪੈਂਦਾ ਹੀ ਆ, ਪਰ ਉਹਨਾਂ ਨਹੀਂ ਪੈਂਦਾਗਾ।
ਹਾਂ
ਜੇ ਆਪਾਂ ਕਹਿ ਲਈਏ ਬਾਹਲਾ ਜਾਂਦੇ ਪੈਂਦਾ ਨਹੀਂ, ਬਾਹਲਾ ਨਹੀਂ ਪੈਂਦਾ ਗਾ।
ਹਾਂ, ਬਾਹਲਾ ਨਹੀਂ ਪੈਂਦਾ। ਹੁਣ ਆਪਾਂ ਕੀ ਲਾਇਆ ਬਾਈ?
ਕਿਉਂਕਿ ਬਸ ਆਪਣੇ ਕੋਲ ਤਾਂ ਅੱਜ ਤੋਂ ਮਗਰ ਗੁਆਰਾ ਤੇ ਉਹ ਸੀਗਾ ਕੱਦੂ, ਕੱਦੂ ਗੁਆਰਾ ਭਿੰਡੀ, ਬਸ ਭਿੰਡੀ ਤਿੰਨ ਹੀ ਲਾਉਂਦੇ ਹੁੰਦੇ ਆਪਾਂ, ਹੋਰ ਨਹੀਂ ਕੋਈ ਲਾਉਂਦੇ।
ਠੀਕ ਆ, ਕੱਦੂ, ਗਵਾਰਾ, ਭਿੰਡੀ। ਤੇ ਹੁਣ ਬਾਈ ਗਾਂ ਦੀ ਕੀ ਸਕੀਮ ਆ?
ਗਾਂ ਆਪਾਂ ਪੰਦਰਾਂ ਨੂੰ ਲਾਈ ਵੀ ਦਸ ਕਿੱਲੇ ਗੋਭੀ ਲਾਉਣੀ ਹੈ।
ਦਸ ਕਿੱਲੇ
ਗੋਭੀ ਆਪਾਂ ਐਡਵਾਂਸ ਚ ਲਾਉਣੀ ਹੈ ਸਾਰਿਆਂ ਨਾਲੋਂ।
ਕਿਹੜੇ ਮਹੀਨੇ ਲਾਏਗਾ ਬਾਈ?
ਇਹ ਸਤੰਬਰ ਚ ਲਾ ਦੇਣੀ ਬਈ,
ਸਤੰਬਰ ਚ ਲਾ ਦੇਣੀ ਆ।
ਪੰਦਰਾਂ ਸਤੰਬਰ ਨੂੰ ਲਾ ਦੇਣੀ ਹੈ ਇਹ, ਪੰਦਰਾਂ ਸਤੰਬਰ ਅਕਤੂਬਰ।
ਹਾਂ, ਉਦੋਂ ਵਾਹਣ ਵੇਲਾ ਹੋ ਜਾਊਗਾ
ਹਾਂ ਹਾਂ, ਪੰਦਰਾਂ ਆਪਣਾ ਦਸ ਸਤੰਬਰ ਨੂੰ ਆਪਾਂ ਬਾਸਮਤੀ ਵੱਢਦੇ ਹਾਂ।
ਜੁਲਾਈ ਨਾ। ਹੁਣ ਕਿਹੜੇ ਵਾਹਣ ਚ ਲੱਗੂ ਮੇਨ ਗੋਭੀ ਆਖਦੇ ਜੀ? ਇਹਦੇ ਚ
ਆਏਂ ਤਾਂ ਦੋ ਕਿੱਲੇ ਛੱਡੇ ਆ ਵਿਹਲੇ, ਅੱਡ ਛੱਡੇ ਵੇ, ਗੋਭੀ ਲਾਉਣੀ ਉਹਦੇ, ਮੂਲੀ ਵੀ ਲਾਵਾਂਗੇ, ਗੋਭੀ ਲਾਵਾਂਗੇ ਐਡਵਾਂਸ।
ਦੋ ਕਿੱਲੇ ਅੱਡ ਛੱਡਿਆ ਗੋਭੀ ਵਾਸਤੇ, ਤੇ ਪੰਦਰਾਂ ਸੌ ਨੌ ਵਾਲੀ ਚ ਮੁੜ ਕੇ ਉਹਦੇ ਫਿਰ ਉਹ ਇਹ ਦੋ ਕਿੱਲੇ ਵਾਲੀ ਗੋਭੀ ਪਹਿਲਾਂ ਆ ਜਾਊਗੀ, ਤੇ ਪੰਦਰਾਂ ਸੌ ਨੌ ਵਾਲੀ ਉਦੋਂ ਬਾਅਦ ਜਦੋਂ ਵਾਢੀ ਵੂਢੀ ਕਰਕੇ ਉਦੋਂ ਬਾਅਦ ਉੱਥੇ ਗੋਭੀ ਲਾ ਦੇਣੀ।
ਪੰਦਰਾਂ ਨੌ ਚ ਗੋਭੀ ਲੱਗੂਗੀ, ਇਹ ਪਹਿਲਾਂ ਚੱਲੂਗੀ। ਹਾਂ, ਉਹ ਨਹੀਂ ਨਹੀਂ ਦੇਣਗੇ, ਦੋਨੇ ਦੇਣਗੇ ਬਈ।
ਇਹਨਾਂ ਦੋਵਾਂ ਚੋਂ ਜਾਣੀ ਕੋਈ ਨਾ ਕੋਈ ਨਫਾ ਦੇ ਜੂਗੀ, ਦੋਨੇ ਦੇਣਗੇ।
ਹਾਂ, ਦੋਨੇ ਦੇਣਗੇ।
ਸਹੀ ਹੈ ਤਕਨੀਕ ਬਾਈ। ਤੇ ਹੋਰ ਵਗੈਰਾ ਬਾਈ ਗੋਭੀ ਤੋਂ ਬਿਨਾ ਹੋਰ ਵੀ ਲਾਉਣਾ ਕੁਛ?
ਹਾਂ, ਗੋਭੀ ਦੇ ਬਣਾ ਆਲੂ,
ਆਲੂ ਇਹ ਹੁਣ ਕਿ ਕੱਚਾ ਹੀ
ਆਲੂ ਵੀ ਆਪਾਂ ਕੱਚੇ ਹੀ ਲਾਉਂਦੇ ਆ, ਪੱਕਾ ਨਹੀਂ ਲਾਉਂਦੇ, ਕੱਚਾ ਲਾਉਂਦੇ ਆ।
ਕਿਹੜੇ?
ਪੱਕਾ ਲਾਵਾਂਗੇ ਪਰ ਸਮਾਂ ਆਊਗਾ ਜਿਵੇਂ ਜਿਵੇਂ।
ਹਾਂ, ਸਮਾਂ ਆਊਗਾ ਬਾਈ। ਇੱਥੇ ਨਾ ਗੱਲਾਂ ਥੋੜੀਆਂ ਹੋਣਗੀਆਂ ਕਿਉਂਕਿ live ਚੱਲਦਾ ਪ੍ਰੋਗਰਾਮ, ਵੀਡੀਓ ਰੇਂਜ ਵੀ ਘੱਟ ਜਾਂਦੀ ਹੋਊ ਜਾਂ ਕੁਝ ਵੀ। ਬਾਈ ਨਾਲ ਆਪਾਂ ਖੇਤ ਗੱਲਾਂ ਕਰਾਂਗੇ ਪ੍ਰੋਪਰ। ਬਾਈ ਆਪਾਂ ਬਣਾਉਣਾ ਇੱਕ ਘੰਟੇ ਦਾ ਪੋਡਕਾਸਟ,
ਹਾਂ, ਖੇਤ ਕਰਾਂਗੇ, ਬਣਾ ਦਾਂਗੇ ਪੱਕਾ।
ਪੱਕੀ ਗੱਲ?
ਹਾਂ, ਹਰੇਕ ਵੈਰਾਈਟੀ ਵਿਖਾਵਾਂਗੇ ਉੱਥੇ ਤੁਹਾਨੂੰ। ਪੰਦਰਾਂ ਨੌ
ਹਾਂ, ਆਪਾਂ ਨੂੰ ਐ ਵੀ
ਆਪਣੇ ਕੋਲ ਦਸ ਦਸ ਕਿੱਲੇ
ਸਹੀ ਆ, ਆਪਾਂ ਖੇਤ ਬੈਠਾਂਗੇ ਬਾਈ ਦੇ ਮੋਟਰ ਤੇ।
ਟੋਟਲ ਡੀ ਐਸ ਆਰ ਆ ਆਪਣਾ, ਸਿੱਧੀ ਬਿਜਾਈ ਆ, ਅਠੱਤੀ ਦੇ ਅਠੱਤੀ ਕਿੱਲੇ ਡੀ ਐਸ ਆਰ ਆ,
ਸਹੀ ਆ ਬਾਈ, ਅਠੱਤੀ ਦੇ ਅਠੱਤੀ ਕਿੱਲੇ ਸਿੱਧੀ ਬਜਾਈ ਆ ਤੇ ਪੂਰਾ ਕਾਮਯਾਬ ਆ ਕੰਮ।
ਪੂਰਾ ਕਾਮਯਾਬ।
ਕਿਸੇ ਨੂੰ ਐ ਚਾਰ ਹਜ਼ਾਰ ਦੇ
ਸਾਰੀ ਵੀਡੀਓ ਵਿਖਾਵਾਂਗੇ, ਹਰੇਕ ਵੈਰਾਈਟੀ ਦੀ ਵੀਡੀਓ ਵਿਖਾ ਦਿਆਂਗੇ ਆਪਾਂ, ਸਾਰਾ ਖੇਤ ਵਿਖਾ ਦਿਆਂਗੇ।
ਆ ਬੱਲੇ, ਕਿਆ ਬਾਤ।
ਹੋਰ
ਲੈ ਬਈ, ਜੇ ਬਾਈ ਦੀ ਵੀਡੀਓ ਤੁਸੀਂ ਵੇਖਣਾ ਚਾਹੁੰਦੇ ਅੱਜ ਵੱਧ ਤੋਂ ਵੱਧ ਕਮੈਂਟ ਆ ਗਏ ਤੇ ਜਰੂਰ ਬਾਈ ਦੇ ਖੇਤ ਆਪਾਂ ਚੱਲ ਕੇ ਵੀਡੀਓ ਬਣਾਵਾਂਗੇ ਬਾਈ। ਤੇ ਇੱਧਰ ਟਾਈਮ ਹੋ ਗਿਆ ਫਿਲਹਾਲ ਸੱਤ ਵੱਜ ਗਏ ਪੂਰੇ। ਕਦੇ ਬੋਲੀ ਕੇਵਲ ਠੰਡਾ ਬੈਠਾ ਵਾਲੇ
ਕੇਵਲ ਕੇਵਲ ਠੰਡਾ ਬੈਠਾ
ਕੇਵਲ ਅੱਜ ਤਾਂ ਟਰਾਲੀ ਇੱਕ ਆ,
ਅੱਜ ਤਾਂ
ਅੱਜ ਤਾਂ ਇੱਕ ਹੀ ਆ ਕੰਮ।
ਉਹ ਵੀ ਲੱਗਦੀ ਬਾਹਲੀ ਸੋਹਣੀ ਆ।
ਲੈ ਬਾਈ, ਆਹ ਮਾਹੌਲ ਬਣਿਆ ਪਿਆ ਬਾਈ ਮੰਡੀ ਦੇ ਵਿੱਚ ਬੋਲੀ ਦਾ। ਬੰਦੇ ਤੂੜੀ ਲਾਉਣ ਵਾਲੇ ਆ ਜਾਂਦੇ ਆ, ਬੋਲੀ ਲਾਉਣ ਵਾਲੇ ਆ ਜਾਂਦੇ ਆ, ਵੀਡੀਓ ਬਣਾਉਣ ਵਾਲੇ ਆ ਜਾਂਦੇ ਆ, ਪਰ ਰੌਲਾ ਇਹ ਆ ਵੀ ਖਰੀਦਣ ਵਾਲੇ ਨਹੀਂ ਆਉਂਦਾ। ਹੈਂ ਹਾਂ, ਮੌਜੂਦਾ ਗਾਹਕ ਕਹਿੰਦੇ ਮੌਜੂਦਾ ਗਾਹਕ ਖਤਮ। ਟਾਈਮ ਤਾਂ ਸੱਤ ਵੱਜ ਗਏ। ਹਾਂ, ਹੁਣ ਤੂੰ ਲੱਭ ਵੀ ਕੀ, ਕਿਹਨੂੰ ਫੋਨ ਲਾਉਣਾ ਤੇ ਕਿਹਨੂੰ ਮਾਰਨਾ। ਆਇਆ ਹੀ ਪਿਆ ਹੋਣਾ ਕਹਿੰਦਾ ਕਿਸੇ ਦਾ ਫੋਨ।
ਤੂੰ ਬੁੱਕ ਕੇ ਜਰਾਨੇ ਟੁੱਟ ਗਏ।
ਮਨਪ੍ਰੀਤ ਸਿੰਘ ਹੈ ਕਿਹਦੇ ਕਿੰਨੀ ਕਰਤੀ, ਕਿੰਨੀ ਕਰਤੀ ਦੱਸ ਤਾਂ ਦੇ ਵੀਡੀਓ 'ਚ।
ਰੱਖਦਾ ਮੇਰਾ ਰਿਸ਼ਤੇਦਾਰ ਆ।
ਇਹ ਤੈਨੂੰ ਫਿਕਰ ਨਹੀਂ ਆ ਪ੍ਰਾਹੁਣੇ ਦਾ, ਪ੍ਰਾਹੁਣਾ ਆਉਂਦਾ ਨਾ ਨੂੰ ਕੇ ਸ਼ਗਨ ਲਾ ਦਿਆ ਕਰ।
ਕੀ ਰੇਟ ਵੀ ਮਨ ਕੀ ਰੇਟ?
ਹੈਂ ਨਹੀਂ ਤੂੰ ਲੈਣ ਖਰੀਦਣੀ ਆ?
ਨਹੀਂ ਨਹੀਂ, ਉਦਾਂ ਬੋਲਦਾ ਮੈਂ।
ਜਿਹੜਾ ਖਰੀਦਣੀ ਆ ਤੁੰਨ ਦਿੰਦੇ ਬੋਲੀ, ਤੇ ਜੇ ਨਹੀਂ ਤਾਂ ਬਸ ਕੇਵਲ ਐਂ ਜੇ ਕਰੀ ਨੱਪੀ ਉਂਗਲਾਂ ਜਿਹੀਆਂ ਕਿੰਨੀਆਂ ਆਵੇ ਐਂ ਕਰ ਦਿੰਦਾ ਬਾਈ ਸੌ ਦੋ ਸੌ ਆਹ ਪੋਲੀ ਨਾ ਪੜੀ।
ਤੂੰ ਤਾਂ ਨਹੀਂ ਲੈਣੀ।
ਇਹ ਢਾਈ ਸੌ ਰੁਪਈਏ ਨੂੰ ਚੱਕਦੀ। ਤੇ ਇਹ ਕੀ ਕਰਦੇ ਆ ਕਈ ਵਾਰੀ ਮੰਨ ਲਓ ਆਮ ਸੌਦਾ ਸੌਦਾ ਕਰਦੇ ਆ, ਇੱਕ ਵਾਰੀ ਉਂਗਲ ਜ਼ੋਰ ਦੀ ਨੱਪਦੀ, ਫਿਰ ਦੂਜੀ ਜ਼ੋਰ ਦੀ ਨੱਪਦੀ, ਤੀਜੀ ਪੋਲੀ ਨੱਪਦੀ, ਉਹਦੇ ਅੱਧੇ ਢਾਈ ਸੌ ਰੁਪਈਏ ਨੂੰ ਜਾਨੀ ਜਿਹੜੀ ਬਾਈ ਤੂੜੀ ਵੈਗੀ ਹੈ ਜੀ। ਇੱਕ ਟਰਾਲੀ ਆਉਂਦੀ ਹੈ ਬਾਈ, ਆਹੀ ਸੀਨ ਜਿਹਾ ਚੱਲੀ ਜਾਂਦਾ ਯਾਰ ਬਹੁਤ ਦਿਨਾਂ ਤੋਂ ਬਾਈ। ਤੇ ਪਰ ਜਿਹੜੀ ਆਪਣੀ ਸਬਜ਼ੀ ਮੰਡੀ ਦੀ ਵੀਡੀਓ ਆਉਣੀ ਆ ਬਾਈ ਜਾਂ ਉਹਨਾਂ ਦੀ ਬੋਲੀ ਦੀ, ਉਹਨੂੰ ਫੁੱਲ ਸਪੋਰਟ ਕਰਿਓ ਜੀ। ਇੱਥੇ ਦਾ ਕੇਰਾਂ ਕੰਮ ਜਿਹੜਾ ਮੰਦਾ ਪਿਆ ਖੜਾ ਬਾਈ ਤੂੜੀ ਦਾ, ਰੋਜ਼ ਰੇਟ ਵਿਖਾ ਦਿੰਦੇ ਢਾਈ ਸੌ ਦੇ ਨੇੜੇ ਤੇ ਜਿਹੜੀ ਤੂੜੀ ਵਿਕਦੀ ਰਹਿੰਦੀ ਆ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜਿਹੜਾ ਜਰੂਰ ਕਰਦੇ ਰਿਹਾ ਕਰੋ ਜੀ।